ਸਵਾਗਤ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ Sawan special kheer pude ਬਣਾਵਾਂਗੇ। ਜਦੋਂ ਬਾਹਰ ਬਾਰਿਸ਼ ਹੋ ਰਹੀ ਹੋਵੇ ਤਾਂ ਖੀਰ ਪੂੜੇ ਖਾਣ ਦਾ ਬਹੁਤ ਮਨ ਕਰਦਾ। ਅੱਜ ਆਪਾਂ ਰੈਸਪੀ ਸ਼ੇਅਰ ਕਰਾਂਗੇ ਜੋ ਕਿ ਪਰਫੈਕਟ ਬਣ ਕੇ ਤਿਆਰ ਹੋਵੇਗੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਆਓ ਖੀਰ ਪੂੜੇ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਖੀਰ ਬਣਾ ਕੇ ਤਿਆਰ ਕਰਾਂਗੇ। ਖੀਰ ਬਣਾਉਣ ਵਾਸਤੇ ਆਪਾਂ 1.5 ਲੀਟਰ ਦੁੱਧ ਲਿਆ ਵਾ। ਦੁੱਧ ਨੂੰ ਆਪਾਂ ਬੋਇਲ ਕਰਾਂਗੇ। ਚੌਲਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ 15 ਮਿੰਟ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ। ਦੁੱਧ ਨੂੰ ਉਬਾਲਾ ਆ ਗਿਆ। ਹੁਣ ਆਪਾਂ ਚੌਲਾਂ ਵਿੱਚੋਂ ਪਾਣੀ ਕੱਢ ਕੇ ਦੁੱਧ ਵਿੱਚ ਪਾ ਦੇਵਾਂਗੇ। ਇਸ ਤਰੀਕੇ ਨਾਲ ਆਪਣੀ ਖੀਰ ਬਹੁਤ ਹੀ ਪਰਫੈਕਟ ਬਣਦੀ ਆ ਤੇ ਬਾਰ-ਬਾਰ ਆਪਾਂ ਨੂੰ ਖੀਰ ਹਿਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਦੋਂ ਆਪਾਂ ਇਸ ਤਰੀਕੇ ਨਾਲ ਉਬਲਦੇ ਦੁੱਧ ਵਿੱਚ ਚਾਵਲ ਪਾ ਦੇਵਾਂਗੇ ਤਾਂ ਖੀਰ ਰਿੱਝਦੀ ਰਹੇਗੀ, ਜਲਦੀ ਬਣ ਕੇ ਤਿਆਰ ਹੋਵੇਗੀ। ਖੀਰ ਪੱਕਦਿਆਂ 15 ਮਿੰਟ ਹੋ ਗਏ। ਖੀਰ ਨੂੰ ਆਪਾਂ ਚੈੱਕ ਕਰਾਂਗੇ। ਦੇਖੋ, ਚਾਵਲ ਵੀ ਫੁੱਲ ਰਹੇ ਤੇ ਦੁੱਧ ਵੀ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ। ਇਸ ਤਰੀਕੇ ਨਾਲ ਖੀਰ ਘੱਟ ਸੇਕ ਤੇ ਬਹੁਤ ਵਧੀਆ ਬਣਦੀ। ਖੀਰ ਆਪਾਂ ਅਜੇ ਹੋਰ ਪਕਾਵਾਂਗੇ। ਇਹਦੇ ਵਿੱਚ ਆਪਾਂ ਡਰਾਈ ਫਰੂਟਸ ਪਹਿਲਾਂ ਪਾ ਦੇਵਾਂਗੇ ਤਾਂ ਕਿ ਡਰਾਈ ਫਰੂਟਸ ਵੀ ਸੌਫਟ ਹੋ ਜਾਣ। ਸਾਰਾ ਸਮਾਨ ਆਪਾਂ ਬਰੀਕ ਕੱਟ ਕੇ ਲਿਆ। ਡਰਾਈ ਫਰੂਟਸ ਪਾਉਣ ਨਾਲ ਖੀਰ ਬਹੁਤ ਹੀ ਵਧੀਆ ਬਣਦੀ ਆ। ਹੁਣ ਆਪਾਂ ਥੋੜ੍ਹੀਆਂ ਜਿਹੀਆਂ ਕੁੱਟੀਆਂ ਹੋਈਆਂ ਹਰੀਆਂ ਇਲਾਇਚੀਆਂ ਪਾਵਾਂਗੇ। ਇਹਦੇ ਨਾਲ ਟੇਸਟ ਫਲੇਵਰ ਬਹੁਤ ਵਧੀਆ ਆਉਂਦਾ। ਅੱਧਾ ਕੱਪ ਚੀਨੀ ਦਾ ਐਡ ਕਰਾਂਗੇ। ਤੁਸੀਂ ਚੀਨੀ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਮਿਕਸ ਕਰ ਦੇਵਾਂਗੇ। ਚੀਨੀ ਪਾ ਕੇ 5-7 ਮਿੰਟ ਤੱਕ ਖੀਰ ਨੂੰ ਪਕਾਵਾਂਗੇ। ਖੀਰ ਬਣ ਕੇ ਤਿਆਰ ਆ। ਹੁਣ ਆਪਾਂ ਖੀਰ ਨੂੰ ਢੱਕ ਕੇ ਨੀਚੇ ਉਤਾਰ ਦੇਵਾਂਗੇ। 10 ਮਿੰਟ ਤੱਕ ਇਸ ਤਰੀਕੇ ਨਾਲ ਰਹਿਣ ਦੇਵਾਂਗੇ। ਹੁਣ ਖੀਰ ਨੂੰ ਪਏ ਹੋਏ 10 ਮਿੰਟ ਹੋ ਗਏ। ਦੇਖੋ, ਖੀਰ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋ ਗਈ। ਖੀਰ ਦਾ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਲੱਗਦਾ। ਖੀਰ ਦੀ ਕੰਸਿਸਟੈਂਸੀ ਦੇਖੋ ਕਿੰਨੀ ਜ਼ਿਆਦਾ ਵਧੀਆ। ਬਹੁਤ ਹੀ ਵਧੀਆ ਖੀਰ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਪੂੜੇ ਬਣਾਉਣ ਦੀ ਤਿਆਰੀ ਕਰਾਂਗੇ। ਪੂੜੇ ਬਣਾਉਣ ਲਈ 2 ਬੋਇਲ ਕਣਕ ਦਾ ਆਟਾ ਲਿਆ ਤੇ ਆਟੇ ਨੂੰ ਛਾਣ ਕੇ ਲਿਆ। ਸੇਮ ਬੋਇਲ ਗੁੜ ਲਿਆ, ਗੁੜ ਨੂੰ ਕੁੱਟ ਕੇ ਲਿਆ। ਹੁਣ ਇੱਕ ਵੱਡਾ ਬੋਇਲ ਲਵਾਂਗੇ, ਉਹਦੇ ਵਿੱਚ ਆਪਾਂ ਇਹ ਕੁੱਟਿਆ ਹੋਇਆ ਗੁੜ ਪਾ ਦੇਵਾਂਗੇ।
ਤੇ ਨਾਲ ਹੀ ਆਪਾਂ ਇਹਦੇ ਵਿੱਚ 2 ਬੋਇਲ ਪਾਣੀ ਪਾ ਦੇਵਾਂਗੇ। ਜਿੰਨਾ ਆਪਾਂ ਗੁੜ ਲੈਣਾ, ਉਨਾ ਹੀ ਪਾਣੀ ਪਾਵਾਂਗੇ। ਇੱਕ ਵਾਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਅੱਧੇ ਘੰਟੇ ਵਾਸਤੇ ਇਹਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਗੁੜ ਸੌਫਟ ਹੋ ਜਾਵੇ ਤੇ ਪਾਣੀ ਵਿੱਚ ਚੰਗੀ ਤਰ੍ਹਾਂ ਘੁਲ ਜਾਵੇ। ਹੁਣ ਅੱਧਾ ਘੰਟਾ ਹੋ ਗਿਆ, ਚਮਚ ਨਾਲ ਆਪਾਂ ਦੇਖਦੇ ਹਾਂ, ਗੁੜ ਚੰਗੀ ਤਰ੍ਹਾਂ ਘੁਲ ਗਿਆ ਪਾਣੀ ਵਿੱਚ। ਹੁਣ ਆਪਾਂ ਇਸ ਗੁੜ ਵਾਲੇ ਪਾਣੀ ਨੂੰ ਛਾਣ ਲਵਾਂਗੇ। ਛਾਣਨਾ ਜ਼ਰੂਰੀ ਆ ਕਿਉਂਕਿ ਗੁੜ ਵਿੱਚ ਥੋੜ੍ਹਾ ਬਹੁਤ ਕਚਰਾ ਜ਼ਰੂਰ ਹੁੰਦਾ। ਗੁੜ ਵਾਲੇ ਪਾਣੀ ਵਿੱਚ ਆਪਾਂ ਕਣਕ ਦਾ ਜੋ ਛਾਣ ਕੇ ਰੱਖਿਆ ਆਟਾ ਸੀ, ਉਹ ਪਾ ਦੇਵਾਂਗੇ। ਮਿਕਸ ਕਰਾਂਗੇ। ਆਟੇ ਨੂੰ ਆਪਾਂ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਹੁਤ ਵਧੀਆ ਤਰੀਕੇ ਨਾਲ ਮਿਕਸ ਕਰਨਾ, ਇਹਦੇ ਵਿੱਚ ਕੋਈ ਵੀ ਆਟੇ ਦੀ ਗੰਢ ਨਹੀਂ ਰਹਿਣੀ ਚਾਹੀਦੀ। ਆਟਾ ਤੇ ਗੁੜ ਇਕਸਾਰ ਹੋ ਗਏ, ਪਰ ਅਜੇ ਆਪਾਂ ਇਹਨੂੰ ਹੋਰ ਮਿਕਸ ਕਰਾਂਗੇ। ਇਸ ਤਰੀਕੇ ਨਾਲ ਪੂੜੇ ਬਹੁਤ ਸੌਫਟ ਬਣ ਕੇ ਤਿਆਰ ਹੁੰਦੇ। ਬੈਟਰ ਨੂੰ 5 ਤੋਂ 6 ਮਿੰਟ ਤੱਕ ਲਗਾਤਾਰ ਮਿਕਸ ਕੀਤਾ। ਤੁਸੀਂ ਦੇਖ ਸਕਦੇ ਹੋ, ਬੈਟਰ ਆਪਣਾ ਬਹੁਤ ਵਧੀਆ ਹੋ ਗਿਆ। ਬਿਨਾਂ ਸੋਡੇ, ਬਿਨਾਂ ਬੇਕਿੰਗ ਪਾਊਡਰ ਤੋਂ ਆਪਾਂ ਇਹ ਪੂੜੇ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਕੜਛੀ ਲਵਾਂਗੇ, ਇਹਦੇ ਨਾਲ ਚੰਗੀ ਤਰ੍ਹਾਂ ਬੈਟਰ ਨੂੰ ਮਿਕਸ ਕਰਾਂਗੇ। ਇੱਕਦਮ ਸਿਲਕੀ ਜਿਹਾ ਬੈਟਰ ਬਣ ਕੇ ਤਿਆਰ ਆ। ਬੈਟਰ ਦੀ ਕੰਸਿਸਟੈਂਸੀ ਤੁਸੀਂ ਦੇਖ ਸਕਦੇ ਹੋ ਇਸ ਦੀ। ਬੈਟਰ ਅਜੇ ਥੋੜ੍ਹਾ ਜਿਹਾ ਗਾੜ੍ਹਾ ਲੱਗ ਰਿਹਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਕੱਪ ਦਾ ਚੌਥਾ ਹਿੱਸਾ ਪਾਣੀ ਪਾਵਾਂਗੇ। ਬੈਟਰ ਆਪਾਂ ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ। ਬੈਟਰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਬਿਲਕੁਲ ਪਰਫੈਕਟ ਬੈਟਰ ਬਣ ਕੇ ਤਿਆਰ ਆ। ਕੰਸਿਸਟੈਂਸੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਇੱਕ ਵਧੀਆ ਫਲੇਵਰ ਲਿਆਉਣ ਵਾਸਤੇ ਆਪਾਂ ਕੁੱਟ ਕੇ ਲਈ ਹੋਈ ਸੌਂਫ ਪਾਵਾਂਗੇ। ਹੁਣ ਆਪਣਾ ਬੈਟਰ ਬਿਲਕੁਲ ਤਿਆਰ ਆ। ਇਸ ਬੈਟਰ ਵਿੱਚ ਮੈਂ 2 ਕੱਪ ਆਟਾ, 2 ਕੱਪ ਗੁੜ, 2.25 ਕੱਪ ਪਾਣੀ ਪਾਇਆ ਤੇ ਬੈਟਰ ਆਪਣਾ ਬਹੁਤ ਵਧੀਆ ਬਣ ਗਿਆ। ਹੁਣ ਆਪਾਂ ਪੂੜੇ ਬਣਾ ਕੇ ਤਿਆਰ ਕਰਾਂਗੇ। ਆਪਾਂ ਗੈਸ ਤੇ ਤਵਾ ਰੱਖਾਂਗੇ, ਇਹਦੇ ਉੱਪਰ ਸਰ੍ਹੋਂ ਦਾ ਤੇਲ ਗਰਮ ਕਰਕੇ ਰੱਖਿਆ ਸੀ, ਉਹ ਲਗਾ ਦੇਵਾਂਗੇ। ਸੇਕ ਆਪਾਂ ਮੀਡੀਅਮ ਰੱਖਾਂਗੇ।
ਕੜਛੀ ਬੈਟਰ ਦੀ ਪਾ ਕੇ ਜਿਸ ਤਰੀਕੇ ਨਾਲ ਆਪਾਂ ਚਿੱਲੇ ਬਣਾਉਂਦੇ, ਉਸ ਤਰੀਕੇ ਨਾਲ ਪੂੜੇ ਬਣਾ ਕੇ ਤਿਆਰ ਕਰਾਂਗੇ। ਕੋਈ ਵੀ ਪੂੜੇ ਬਣਾਉਣ ਲਈ ਨਾ ਪਿੱਪਲ ਦਾ ਪੱਤਾ ਤੇ ਨਾ ਹੀ ਆਪਾਂ ਕਾਰਡ ਯੂਜ਼ ਕਰਾਂਗੇ। ਆਪਾਂ ਬਹੁਤ ਸਿੰਪਲ ਤਰੀਕੇ ਨਾਲ ਕੜਛੀ ਨਾਲ ਹੀ ਪੂੜੇ ਬਣਾ ਕੇ ਤਿਆਰ ਕਰਾਂਗੇ। ਹੁਣ ਇੱਕ ਸਾਈਡ ਤੋਂ ਸੇਕ ਗਿਆ, ਹਲਕਾ ਜਿਹਾ ਇਸ ਤਰੀਕੇ ਨਾਲ ਤੇਲ ਲਗਾਵਾਂਗੇ। ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ। ਪੂੜਿਆਂ ਨੂੰ ਆਪਾਂ ਮੀਡੀਅਮ ਫਲੇਮ ਤੇ ਪਕਾਉਣਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪੂੜਾ ਬਣ ਕੇ ਤਿਆਰ ਹੋਇਆ। ਪੂੜੇ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਇਆ। ਤਵੇ ਤੇ ਆਪਾਂ ਹਲਕਾ ਜਿਹਾ ਤੇਲ ਲਗਾਵਾਂਗੇ। ਬੈਟਰ ਨੂੰ ਇਸ ਤਰੀਕੇ ਨਾਲ ਕੜਛੀ ਨਾਲ ਫੈਲਾ ਦੇਵਾਂਗੇ। ਬੈਟਰ ਪਾਉਣ ਟਾਈਮ ਆਪਾਂ ਫਲੇਮ ਨੂੰ ਬਿਲਕੁਲ ਲੋ ਕਰ ਦੇਵਾਂਗੇ। ਜਦੋਂ ਬੈਟਰ ਪਾ ਦੇਵਾਂਗੇ, ਉਸ ਤੋਂ ਬਾਅਦ ਫਿਰ ਮੀਡੀਅਮ ਕਰ ਦੇਵਾਂਗੇ। ਕੜਛੀ ਨਾਲ ਹੀ ਪੂੜੇ ਬਹੁਤ ਵਧੀਆ ਬਣ ਕੇ ਤਿਆਰ ਹੋ ਰਹੇ। ਆਪਾਂ ਨੂੰ ਕਿਸੇ ਵੀ ਪੱਤੇ ਜਾਂ ਗੱਤੇ ਦੀ ਜ਼ਰੂਰਤ ਨਹੀਂ ਪਈ। ਜਦੋਂ ਪੂੜਾ ਉੱਪਰੋਂ ਡਰਾਈ ਹੋ ਜਾਵੇ, ਫਿਰ ਆਪਾਂ ਉੱਪਰ ਹਲਕਾ ਤੇਲ ਲਗਾ ਦੇਵਾਂਗੇ। ਸਰੋਂ ਦਾ ਤੇਲ ਗਰਮ ਕਰਕੇ ਰੱਖਿਆ ਸੀ। ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ। ਇਹ ਪੂੜੇ ਸਰੋਂ ਦੇ ਤੇਲ ਵਿੱਚ ਹੀ ਬਣਦੇ। ਜੇ ਤੁਸੀਂ ਚਾਹੋ ਤਾਂ ਦੇਸੀ ਘਿਓ ਵੀ ਲਗਾ ਸਕਦੇ ਹੋ। ਪੂੜੇ ਬਹੁਤ ਵਧੀਆ ਗੋਲਡਨ ਜਿਹੇ ਬਣ ਕੇ ਤਿਆਰ ਹੋਏ। ਕਲਰ ਬਹੁਤ ਜ਼ਿਆਦਾ ਵਧੀਆ ਆਇਆ। ਸਾਰੇ ਪੂੜੇ ਆਪਾਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਪੂੜੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਤੇ ਬਣਾਉਣੇ ਬਹੁਤ ਸੌਖੇ ਤੇ ਜਲਦੀ ਬਣ ਕੇ ਤਿਆਰ ਹੋ ਜਾਂਦੇ। ਬਹੁਤ ਹੀ ਟੇਸਟੀ ਬਣਦੇ ਪੂੜੇ ਆਪਾਂ ਖੀਰ ਜਾਂ ਅੰਬ ਦੇ ਅਚਾਰ ਨਾਲ ਸਰਵ ਕਰ ਸਕਦੇ ਹਾਂ।
ਇਸ ਤਰੀਕੇ ਨਾਲ ਇੱਕਦਮ ਸੌਫਟ ਪੂੜੇ ਬਣ ਕੇ ਤਿਆਰ ਹੁੰਦੇ। ਤੁਸੀਂ ਚਾਹੋ ਤਾਂ ਪੂੜੇ ਨੂੰ ਗੱਤੇ ਜਾਂ ਪੱਤੇ ਨਾਲ ਵੀ ਫੈਲਾ ਸਕਦੇ ਹੋ, ਪਰ ਇਸ ਤਰੀਕੇ ਨਾਲ ਕੜਛੀ ਨਾਲ ਫੈਲਾਉਣਾ ਬਹੁਤ ਜ਼ਿਆਦਾ ਆਸਾਨ ਆ। ਪੂੜਿਆਂ ਦਾ ਕਲਰ ਬਹੁਤ ਵਧੀਆ ਗੋਲਡਨ ਜਿਹਾ ਆ ਰਿਹਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਰਹੇ ਆ। ਸਾਰੇ ਪੂੜੇ ਆਪਾਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਪੂੜੇ ਬਹੁਤ ਜਲਦੀ ਬਣ ਜਾਂਦੇ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ। ਪੂੜੇ ਆਪਾਂ ਖੀਰ ਜਾਂ ਅੰਬ ਦੇ ਅਚਾਰ ਨਾਲ ਸਰਵ ਕਰ ਸਕਦੇ ਹਾਂ। ਜੇ ਖੀਰ ਨਾ ਵੀ ਹੋਵੇ ਤਾਂ ਆਪਾਂ ਇਕੱਲੇ ਅੰਬ ਦੇ ਅਚਾਰ ਨਾਲ ਵੀ ਸਰਵ ਕਰ ਸਕਦੇ, ਬਹੁਤ ਟੇਸਟੀ ਲੱਗਦੇ। ਪੂੜੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ। ਜਿੰਨੇ ਜ਼ਿਆਦਾ ਵਧੀਆ ਦੇਖਣ ਵਿੱਚ ਲੱਗ ਰਹੇ, ਉਸ ਤੋਂ ਜ਼ਿਆਦਾ ਖਾਣ ਵਿੱਚ ਵਧੀਆ ਤੇ ਟੇਸਟੀ ਆ। ਬਹੁਤ ਹੀ ਜ਼ਿਆਦਾ ਸੌਫਟ ਪੂੜੇ ਬਣ ਕੇ ਤਿਆਰ ਹੋਏ, ਕਲਰ ਵੀ ਬਹੁਤ ਵਧੀਆ ਆਇਆ। ਸਾਉਣ ਮਹੀਨੇ ਵਿੱਚ ਤੁਸੀਂ ਇਸ ਤਰੀਕੇ ਨਾਲ ਪੂੜੇ ਬਣਾਉਣਾ। ਫਿਰ ਮਿਲਦੇ ਹਾਂ ਕਿਸੇ ਇਸ ਤਰ੍ਹਾਂ ਦੀ ਟੇਸਟੀ ਤੇ ਡਿਲੀਸ਼ੀਅਸ ਤੇ ਹੈਲਥੀ ਰੈਸਪੀ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।